ਬੱਕਰੀ ਦਿਸਣ ਦੇ ਬੱਕਰੀ ਨੌਲਾ ਕਰੇ
ਜੱਗੂ ਆਇਆ ਬਾਈ
ਹਾਂ, ਕੁਆਲਿਟੀ ਦਾ ਕੱਲੀ ਦੇਣੀ ਬਾਈ,
ਨਹੀਂ, ਹੁਣ ਕੱਲੀ ਦੀ ਕੱਲੀ ਦੇ ਮੰਗਦਾ ਕਿ ਦੋਨਾਂ ਦੇ ਮੰਗਦਾ?
ਨੱਥਾ ਸਿੰਘ ਵਾਲੇ।
ਬੱਚਾ ਨਹੀਂ ਦੇਣਾ ਆਪਦਾ ਬਾਈ, ਉਹ ਲਿਆਂਦਾ ਸ਼ੌਂਕ ਨਾਲ ਵਿਖਾਉਣਾ, ਵੇਚਣਾ ਨਹੀਂ ਉਹ।
ਫਿਰ ਜੈ ਜੇ ਦੇ ਯਾਰ, ਲਿਆ ਕੱਢ।
ਕੀ ਮੁੱਲ ਕੀਤਾ ਹੈ?
ਅਠਾਈ ਹਜ਼ਾਰ ਰੁਪਿਆ ਜੀ।
ਅਠਾਈ ਹਜ਼ਾਰ ਰੁਪਏ ਦੋਸਤੋ ਮੁੱਲ ਆ।
ਹਾਂ, ਦੱਸ ਗੱਲ ਦਾ ਫਿਰ।
ਆਹ ਬੱਕਰੀ ਆ।
ਬਾਈ ਜੀ, ਗੱਬਾ ਨਾ ਗਾਰੰਟੀ ਨਾ ਦੇਊਂਗਾ, ਇੰਨੇ ਬੰਦੇ ਖੜੇ, ਵੀਡੀਓ
ਲੈ ਵੀ ਗੱਬਣ ਦੀ ਵੀ
ਕਿੰਨੇ ਟਾਈਮ ਦੀ ਗੱਬ
ਬਣੀ ਜਾਂਦੀ ਆ ਹੈ।
ਗਾਰੰਟੀ ਲੈਂਦਾ
ਹੈ? ਕਿੰਨੇ ਟਾਈਮ?
ਅੱਧ ਗੱਬ ਆ ਵੀਰੇ, ਹੁਣ ਚੁੰਗੜੋਂ ਚੁੰਗਦਾ ਹਲੇ ਨਿਦਾਨ ਲੱਗ ਜਾਂਦਾ ਉਹ ਅੱਗੇ ਨੂੰ ਚੂਪ ਚਾਪ ਜਾਂਦਾ।
ਬਹਿੰਦੀ ਜਾਂਦੀ, ਇਹਦਾ ਇਹਦਾ ਸੌਦਾ ਚੱਲੀ ਜਾਂਦਾ ਦੋਸਤੋ।
ਲੈ ਜੈ ਜੇ ਦੇ ਯਾਰ।
ਹੁਕਮ ਕਰ।
ਬਾਰਾਂ।
ਨਹੀਂ ਵੀਰੇ, ਐਡਾ ਕੱਚਾ ਨੀਗਾ ਖੜਾ ਵੀ ਖੜ ਜਾਲੇ ਨਹੀਂ ਹੋਣੀ।
ਕਿੰਨੇ ਦੀ ਹੋਊਗੀ ਫਿਰ? ਉਹ ਖੜ ਕੇ ਗੱਲ ਕਰ ਫਿਰ।
ਮੁੱਲ
ਸਾਈਡ ਨੂੰ ਹੋ ਗਿਆ,
ਉਹ ਖੜ
ਹੀ ਹੈ ਨੀਗਾ,
ਸਾਈਡ ਨੂੰ ਬੱਕਰੀ ਦੇਖ ਲਓ।
ਕੇ ਗੱਲ ਕਰ ਫਿਰ, ਬੋਲ ਫਿਰ।
ਮੁੱਲ ਹੀ ਹੈ ਨਹੀਂ, ਖੜਨ ਦਾ ਫਾਇਦਾ ਹੀ ਕੋਈ ਨਹੀਂ,
ਉਹ ਮੁੱਲ ਵੀ ਲਾਵਾਂਗੇ ਫਿਰ ਹੁਣ ਕੋਈ ਜਾਇਜ਼ ਤੇ ਤੂੰ ਵੀ ਮੁੱਲ, ਅਸੀਂ ਤਾਂ ਭੱਜੇ ਨੀ ਗੇ, ਤੂੰ ਅਠਾਈ ਮੰਗ ਲੈ।
ਮੁੱਲ ਹੀ ਹੈ ਨਹੀਂ। ਮੈਂ ਮੈਂ ਭੱਜਣਾ ਹੀ ਆ, ਮੇਰੀ ਮੂਨ ਚੀਜ਼ ਹੈ, ਮੂਨ ਆ ਮੂਨ ਹੈ।
ਚੀਜ਼ ਤੇਰੀ ਆ, ਪੈਸੇ ਸਾਡੇ ਆ, ਤੂੰ ਜਾਇਜ਼ ਦੱਸ ਵੀ ਐਂ ਦੇਣੀ ਆ।
ਹਾਂ ਹੈ
ਜਾਇਜ਼ ਦੱਸ, ਛੱਡ ਕੇ ਦੱਸ ਦੇ ਜਾਇਜ਼।
ਹਜ਼ਾਰ ਘੱਟ ਦੇ ਦਾਂਗੇ, ਹੋਰ ਕਿੰਨੇ?
ਹਜ਼ਾਰ ਹਜ਼ੂਰ ਨਾਲ ਨਹੀਂ ਗੱਲ ਬਣਨੀ।
ਹਜ਼ਾਰ ਘੱਟ ਦੇ ਦਾਂਗੇ, ਪਾਸ
ਨਹੀਂ,
ਨਹੀਂ, ਤੇਰਾ ਜਾਇਜ਼
ਪਿੱਛੋਂ ਦੀ ਆ ਬਾਈ।
ਫਿਰ ਤਾਂ ਜਾਇਜ਼ ਅਸੀਂ ਵੀ ਲਾਈਏ।
ਜਾਇਜ਼ ਰੇਟ ਕਰ।
ਯਾਰ ਬਾਈ, ਬੱਚਾ ਇਹਦਾ ਉਹ ਬਈ ਫਿਰਦਾ, ਮੈਂ ਬੂਕ ਰੱਖਿਆ ਵੇਚਣ ਵਾਸਤੇ ਮੈਂ,
ਬਾਰਾਂ ਹਜ਼ਾਰ ਇਹਦਾ ਵੀ ਘੱਟ ਹੈ ਤੇ ਅਠਾਈ ਤੇਰਾ ਵੀ ਜ਼ਿਆਦੇ, ਸਤਾਈ ਅਠਾਈ ਦਾ।
ਠੀਕ ਆ।
ਹੂੰ
ਜਾਇਜ਼ ਦੱਸ।
ਫਿਰ ਪੱਕਿਆਂ ਦੀ ਬੱਕਰੀ ਲਾਓ, ਪੱਕੇ ਰੁਪਏ,
ਉਹ ਵੇਖ ਬੱਕਰੀਆਂ ਤਾਂ ਚੜੀਆਂ ਆਈਆਂ ਉਧਰ, ਬਣਾਓ ਕਰਾ ਵੀਡੀਓ
ਜੱਗੂ ਬੱਕਰੀ ਠਾਈ ਓਏ,
ਪੱਕੇ ਰੁਪਈਏ ਲਾਓ,
ਆ
ਜੱਗੂ ਬੱਕਰੀ ਠਾਈ।
ਪੱਕੇ ਰੁਪਈਏ ਲਾਓ ਜੀ ਬੱਕਰੀ ਦੇ, ਪੱਕੇ ਰੁਪਈਏ ਲਾਓ।
ਲਾ ਲੋ, ਲਾ ਲੋ, ਪੱਕੇ ਲਾ ਦਨੇ ਤੂੰ ਯਾਰ, ਪੱਕੇ ਤੂੰ ਦੱਸ ਦੇ ਵੀ ਬਸ ਵੀ ਐ ਦੇਣੀ ਆ ਪੱਕੇ ਦਾ।
ਹਾਂ, ਤੂੰ ਦੱਸਣੇ ਆ ਪੱਕੇ ਤਾਂ।
ਠੀਕ ਆ, ਤੂੰ ਆਪ ਹੀ, ਤੂੰ ਕਿਹੜਾ ਬੋਟ ਆ?
ਪੱਕੇ ਤੂੰ ਦੱਸਣੇ ਆ,
ਆ ਵੀ ਛੱਡ ਕੇ ਉਹ ਬੱਚਾ ਬੇਟੇ
ਬੋਲ।
ਉਰਲੇ ਪਾਸੇ ਨੂੰ ਆ ਜਾ, ਤੂੰ ਗਲਤ ਖੜ ਜਾਣਾ ਆਈ ਵਾਰੀ।
ਪੱਕੇ ਤੂੰ ਦੱਸਣੇ ਆ,
ਲਾਓ, ਤੁਸੀਂ ਦੱਸੋ।
ਤੂੰ ਵੀ ਦੱਸਣਾ ਕੋਈ ਵੀ ਐ ਦੇਣੇ ਆ ਪੱਕਿਆਂ ਨਾਲ। ਬੋਡੀ ਦਿਖਾ ਦਿਖਾ, ਕੱਲੀ ਆ।
ਕੱਲੀ ਆ ਬਾਈ, ਉਹ ਬੱਚਾ ਇਹਦਾ ਅੱਧ ਹੁਣ ਫੇਰ ਗੱਬਣ ਉਹ ਡੱਬਾ।
ਬੋਲ ਬੋਲ ਬੋਲ।
ਸਰਤਾਜ ਨਹੀਂ ਵੀਰੇ, ਨਹੀਂ ਗਾ ਹੋ ਰਿਹਾ। ਸਰਤਾਜ, ਸਰਤਾਜ ਬੱਚਾ ਵੇਚਣਾ ਨਹੀਂਗਾ ਵੀਰੇ। ਆ ਇਹਦਾ ਬੱਚਾ, ਜਿੱਥੇ ਮਰਜੀ ਕੋਈ ਵੀ ਪੁੱਛ ਲੈ
ਚੱਲ ਵੇਚ ਤਾਂ ਲਾਂਗੇ, ਬੱਚਾ ਇਹਦਾ ਹੀ ਆ, ਵੇਖਦਾ ਹੀ ਆ। ਨਹੀਂ ਨਹੀਂ, ਸਹੀ ਹੋ ਜਾਣਾ। ਬੋਲ ਫਿਰ, ਜਾਇਜ਼ ਦੱਸ ਯਾਰ, ਕੀ ਵੀ ਐ ਦੇਣੀ ਆ।
ਬਈ। ਯਾਰ ਤੂੰ, ਤੈਨੂੰ ਪਤਾ, ਪੱਕੇ ਰੁਪਈਏ ਲਾਓ ਯਾਰ, ਐ ਥੋੜੀ ਹੈ।
ਤੂੰ ਵੀ ਦੱਸ, ਮੈਂ ਵੀ ਲਾ ਦੂੰਗਾ, ਮੈਂ ਵੀ ਪੁੱਛ ਕੇ ਲਾਉਂਗਾ ਕੋਈ ਐਂ ਦਾ ਨਹੀਂ, ਤੂੰ ਦੱਸ ਦੇ ਵੀ ਐਂ ਦੇਣੀ।
ਫਿਰ ਲਾਓ, ਫਿਰ ਲਾਉਂਗੇ ਤਾਂ ਫੇਰ ਹੋਊਗਾ, ਕੱਚੇ ਪੈਸਿਆਂ ਨਾਲ ਨਹੀਂ ਹੋਣੀਆਂ ਗੀਆਂ ਬੱਕਰੀਆਂ, ਐ ਨਹੀਂ ਦੇਣੀ।
ਬੋਲ, ਤੂੰ ਵੀ ਦੱਸ ਨਾ ਵੀ ਘੱਟ ਇੰਨੇ ਦੀ ਦੇਣੀ ਆ ਜਾਇਜ਼। ਕਿੰਨੇ ਦਾ?
ਇਹਦਾ ਬਾਰਾਂ ਹਜ਼ਾਰ ਤੇ ਫਿਰਦਾ ਹੈ, ਮੈਂ ਅਠਾਈ ਹਜ਼ਾਰ ਰੁਪਿਆ ਮੰਗਦਾ ਬਈ ਇਹਦਾ।
ਉਹ ਫਿਰਦਾ ਹੀ ਐ, ਚੱਲ ਕੋਈ ਗੱਲ। ਵੇਚਣੀ ਕਿੰਨੇ ਦੀ ਆ?
ਹਾਂ, ਅਠਾਈ ਹਜ਼ਾਰ ਰੁਪਿਆ ਮੰਗਦਾ ਮੈਂ।
ਲੈ ਤੇਰਾਂ ਦੀ ਦੇ ਦੇ।
ਨਹੀਂ ਨਹੀਂ
ਹਾਂ ਸੰਜਵਾ ਬਤਾ।
ਨਹੀਂ ਹੋਣੀ,
ਇਹ ਤਾਂ ਸਤਾਈ ਅਠਾਈ ਸਤਾਈ ਅਠਾਈ ਇੱਥੇ ਕਰੀ ਜਾਂਦਾ ਹੈਗਾ।
ਉਹ ਨਹੀਂ ਹੋਣੀ,
ਅਸਰ ਖਮਸ ਦੀ
ਹਾਂ, ਉੱਥੇ ਹੋਊਗੀ।
ਨਹੀਂ ਹੋਣੀ, ਨਹੀਂ ਹੋਣੀ,
ਦੇ ਦੇ ਫੇਰ, ਬਾਹਲਾ ਫਰਕ ਹੈ।
ਨਹੀਂ ਹੋਣੀ।
ਵੇਚਣ ਵਾਲੀ ਗੱਲ ਕਰ, ਜਿਹਦਾ ਵੇਚਣੀ ਆ ਤਾਂ।
ਚੀਜ਼ ਆ ਯਾਰ, ਚੀਜ਼ ਆ।
ਚੌਦਾਂ ਹਜ਼ਾਰ ਦੀ ਦੇਣਾ।
ਨਹੀਂ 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 ਦੇਣੀ, ਚੀਜ਼ ਆ ਇਹ, ਗਾਰੰਟੀ ਨਾ ਦੇਊਂਗਾ, ਇੰਨੇ ਬੰਦੇ ਖੜੇ ਆ, ਚੀਜ਼ ਜਗ੍ਹਾ ਹੈ।
ਕਿੰਨੇ ਦੀ ਦੇਂਗੇ ਗਰੰਟੀ ਨਾਲ? ਅਖੀਰ ਵੀ ਦੱਸ ਦੇ ਸਾਨੂੰ ਜਾਇਜ਼, ਅਖੀਰ ਦੱਸ ਦੇ ਵੀ ਐ ਦੇਣੀ ਆ ਬਸ, ਲਕੀਰ ਖਿੱਚ ਦੇ ਭਲਾ। ਖਿੱਚ ਦੇ, ਖਿੱਚ ਦੇ।
ਬਾਈ ਹਜ਼ਾਰ ਦੀ ਬੱਕਰੀ ਦੇਊਂਗਾ, ਲਿਆਣੀ ਲੈ ਜਾ, ਨਹੀਂ ਤਾਂ ਲੈ ਜਾ।
ਪੰਦਰਾਂ ਹਜ਼ਾਰ ਦੀ ਬੱਕਰੀ ਦੇਣਾ।
ਲਓ ਵੀ ਪੰਦਰਾਂ ਹਜ਼ਾਰ ਲਾਇਆ ਬਾਈ ਗੋਪੀ ਨੇ ਤੇ ਜੱਗੂ ਨੇ ਬੱਕਰੀ ਨਹੀਂ ਵੇਚੀ ਆ।
ਕੋਈ ਚੱਕਰ ਨਹੀਂ, ਖੜੀ ਰਹਿਣ ਦੇ।
ਬੱਚਾ ਇਹਦਾ ਮੂਹਰਲੇ ਪਾਸੇ ਖੜਾ ਤੇ ਜੇ ਕਿਸੇ ਹੋਰ ਵੀਰ ਨੇ ਖਰੀਦੀ ਤਾਂ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ ਸੌਦਾ। ਕਿਹਦੇ ਆ ਬਾਈ ਬੱਕਰੇ? ਕਿਹੜਾ ਪਿੰਡ ਆ ਬਾਈ ਆਪਣਾ?
ਠੱਠੀ ਭਾਈ।
ਠੱਠੀ ਭਾਈ। ਤੇ ਕੀ ਮੰਗਦੇ ਆ ਜੋੜੇ ਦਾ?
ਸੋਲਾਂ ਜੀ।
ਲਓ ਵੀ ਸੋਲਾਂ ਹਜ਼ਾਰ ਦੋ ਬੱਕਰਿਆਂ ਦਾ ਮੁੱਲ ਕੀਤਾ ਬਾਈ ਨੇ। ਤੇ ਲੈਂਦਾ ਕੌਣ ਆ ਬਾਈ?
ਆਹ ਦੇ ਬਾਈ ਆ ਲੰਬ ਵਾਲੀ ਦਾ।
ਲੰਬ ਵਾਲੀ ਬਾਈ ਦਾ ਪਿੰਡ। ਬੋਲ ਬਾਈ।
ਦਸ ਦਸ ਦੇ।
ਜੈ ਜੇ ਤੂੰ ਨੌ ਹਜ਼ਾਰ
ਨਹੀਂ
ਕਿੰਨੇ ਦੇ?
ਨਹੀਂ ਹੋਣੇ।
ਠੀਕ ਹੈ, ਦੱਸ ਦਾ ਇੱਕ
ਨਾ ਦਸ ਦਸ ਕਿੰਨਾ ਹੀ ਹੈ।
ਹਾਂ ਸਹੀ ਹੈ।
ਨਹੀਂ ਹੋਣੇ ਬਾਈ, ਤੈਨੂੰ ਮੈਂ ਦੱਸਿਆ ਬਾਈ ਯਾਰ।
ਖਾਣ ਕਿੰਨੇ ਦੇ ਹੋਣਗੇ ਫਿਰ? ਹਾਂ ਨਾ
ਵਜਨ ਤਾਂ ਇੰਨਾ ਕੀ ਹੈ ਬਸ।
ਵਜ਼ਨ ਇੰਨਾ ਹੀ ਹੈ, ਜ਼ਿਆਦਾ ਹੈ ਨਹੀਂ ਯਾਰ।
ਨਹੀਂ ਹੋਣੇ, ਤੈਨੂੰ ਦੱਸਿਆ ਸਹੀ ਜਮਾ।
ਹੋ ਜਾਣਗੇ, ਸਹੀ ਹੈ ਫਿਰ।
ਨਹੀਂ ਮੰਨਿਆ ਕਰ, ਮੈਂ ਤੈਨੂੰ ਕਹਿਣੀ ਨਹੀਂ ਸੀ।
ਤੂੰ ਵੀ ਮੰਨ, ਜੇ ਇੰਨੇ ਦੇ ਦੇਣੇ ਆ, ਇੱਕ ਦੱਸ ਦੇ।
ਜਾ ਯਾਰ ਫਿਰ ਉਹੀ ਗੱਲ।
ਹਾਂ,
ਚੌਦਾਂ ਦਾ ਪਾ।
ਨਹੀਂ, ਚੌਦਾਂ ਨਹੀਂ ਆ, ਫੜ ਫੜ ਲੈ, ਸਾਢੇ ਨੌ ਦੇ।
ਨਹੀਂ ਹੋਣੇ ਬਾਈ, ਨਹੀਂ ਨਹੀਂ ਪੈਸੇ ਤਾਂ ਫੜ ਲਾ, ਤੈਨੂੰ ਦੱਸਤਾ।
ਕਿੰਨੇ ਦੇ ਹੋਣਗੇ ਫਿਰ? ਮੈਨੂੰ ਵੀ ਪਤਾ ਲੱਗੇ ਸਹੀ, ਮੈਨੂੰ ਵੀ ਪਤਾ ਲੱਗਿਆ ਅੰਦਾਜ਼ਾ ਐਂਡ ਵੀ ਇੰਨੇ ਦੇ ਹੋਣਗੇ।
ਇਹ ਵਜਨ ਨਾਲ ਹੀ ਵਿਕਣੇ ਆ, ਨਸਲ ਨਸਲ ਤਾਂ।
ਵੱਡਾ ਮੇਰੇ ਬਰਾਬਰ ਤੋਲਦੇ ਦੋਨੇ ਚੜਾ ਦੇ, ਇੱਕ ਅੱਧਾ ਹੋਰ ਚੜਾ ਦੀ ਨਾਲ ਬਰਾਬਰ।
ਤੇਰੇ ਤੇਰੇ ਬਰਾਬਰ ਕੀ ਤੋਲਦੇ? ਢਿੱਡ ਵੱਡਾ ਤੇਰੇ ਤੇ, ਢਿੱਡ ਜਿੱਡਾ ਢਿੱਡ ਹੈਗਾ ਬਸ।
ਬੋਲ ਬੋਲ ਬੋਲ, ਚੱਕ ਦੱਸ, ਸਹੀ ਦੱਸ ਦੇ, ਇੱਕ ਹੀ ਦੱਸ ਦੇ, ਇੱਕ ਹੀ ਦੱਸ।
ਨਹੀਂ, ਤੇਰਾਂ ਦਾ ਤੇਰਾਂ ਦਾ ਘੱਟ ਨਹੀਂ ਦੇਣੀ ਬਾਈ। ਨਹੀਂ ਮੰਨ ਲਾ ਵੀ ਨਹੀਂ ਨਹੀਂ ਹੋਣੇ ਫਿਰ,
ਆ ਫੜ ਫਿਰ, ਆ ਫੜ ਤਾਂ ਲੈ ਫਿਰ, ਮੰਨੀ ਦੀ ਹੁੰਦੀ ਆ। ਫੜ ਆ, ਫੜ ਤਾਂ ਸਹੀ।
ਅਸਰ ਦਾ ਕਰ
ਫੜੀ ਚੱਲ।
ਦਸ ਹਜ਼ਾਰ ਦੇ ਹੋ ਗਏ ਜਾ।
ਨਹੀਂ ਹੋਣੇ। ਨਹੀਂ ਬਾਈ ਯਾਰ, ਮੈਂ
ਹੋ ਗਏ ਯਾਰ।
ਪੁੱਛਿਆ ਵੀ ਨਹੀਂ ਯਾਰ, ਸਹੀ ਹੈ ਯਾਰ, ਹੈ ਨਹੀਂ।
ਨਹੀਂ ਯਾਰ, ਨਹੀਂ ਮੰਨਿਆ ਕਰ।
ਉਹ ਮੰਨ ਲੈ ਫਿਰ,
ਨਹੀਂ ਫਿਰ ਜਾ ਯਾਰ, ਮੈਂ ਤੈਨੂੰ ਉਹ ਕਹਿਣੇ ਨਹੀਂ ਪਾਲੇ ਨਹੀਂ ਇਹ ਯਾਰ ਬਈ।
ਭੈਣ ਨੇ ਕੁੱਕੜ ਸੱਤ ਦਾ ਬਣ ਕੀ ਜਾਂਦੇ ਨੇ।
ਸਹੀ ਹੈ, ਦੱਸ ਦੇ,
ਜਾ ਯਾਰ ਤੂੰ ਨਹੀਂ ਹੋਣੇ ਫਿਰ, ਮੈਂ ਕਹਿਤਾ ਬਸ।
ਸਹੀ ਹੈ ਫਿਰ। ਨਹੀਂ ਚੱਲ ਆ ਲੈ ਯਾਰ, ਮੈਂ ਤਾਂ ਪੁੱਛਿਆ ਵੀ ਉਹ ਨਾ ਤਾਂ ਕਰ ਲੈ, ਨਹੀਂ ਧੱਕਾ ਕਰਦਾ।
ਮੈਂ ਤੂੰ ਐ ਨਾ ਧੱਕਾ ਨਾ ਕਰ ਜੋ ਹੈ।
ਲੈ ਸਾਢੇ ਦਸ ਦੇ ਹੋ ਗਏ, ਜਾ ਬਾਜੀ ਹੋ ਗਏ ਯਾਰ, ਸਹੀ ਹੈ।
ਨਹੀਂ ਹੁਣ ਨਹੀਂ ਮੰਨਿਆ ਨਹੀਂ ਬਈ।
ਮੈਂ ਉਹਨੂੰ ਪੁੱਛਿਆ ਵੀ ਨਹੀਂ, ਉਹਨੇ ਨੌ ਤੋਂ ਵੱਧ ਨਹੀਂ ਆ ਗਿਆ। ਮੈਂ ਬਹਿਣ ਪੁੱਛੇ ਉਦੋਂ ਆ ਕੇ ਵਿਚਾਰਾ ਬੋਲਿਆ ਵੀ ਨਹੀਂ ਉਹਦਾ।
ਇਹ ਬਾਈ ਨੇ ਮੈਂ ਮੈਂ ਤੈਨੂੰ ਦੱਸਿਆ ਨਾ ਇੱਥੋਂ ਤੱਕ ਤਾਂ ਮੇਰਾ ਉਹ ਹੈ।
ਸਹੀ ਹੈ,
ਨਹੀਂ ਮੈਂ ਤੈਨੂੰ ਕਹਿਣਾ ਹੀ ਨਹੀਂ ਸੀ ਬਾਈ ਮੈਂ।
ਉਹ ਵੱਧ ਲੱਗੀ ਜਾਂਦੇ ਆ, ਉਹ ਚਲ ਕਰਮਾ ਇਹਦੀ ਆ, ਘਰੇ ਵੱਧ ਵੀ ਲੱਗ ਜਾਂਦੇ, ਘੱਟ ਵੀ ਲੱਗ ਜਾਂਦੇ ਆ, ਇਹ ਪਤਾ ਨਹੀਂ ਇੱਥੇ ਆ। ਬਸ ਸਹੀ ਆ, ਸਾਢੇ ਦਸ ਦੇ ਹੋ ਗਏ, ਸਹੀ ਆ।
ਹੱਕ ਆ ਤੇਰਾ ਦੇਣ ਦਾ, ਵਜਨ ਨਾਲ ਹੀ ਵਿਕਣੇ ਆ ਇਹ।
ਨਹੀਂ ਬਾਈ, ਦੇ ਦਾਂ ਕੋਈ ਨਾ, ਜਦੋਂ ਇਰਾਦਾ ਹੋ ਗਿਆ ਹੁਣ ਐ ਨਹੀਂ ਹੁਣ
ਹੋਰ ਕਿਵੇਂ ਹੋਣਗੇ? ਇੱਕੋ ਹੀ ਦੱਸ ਦੇ ਲਖੀਰ ਕੱਢ ਕੇ।
ਯਾਰ ਲੱਗੇ ਵੇ ਆ ਬਾਈ ਯਾਰ, ਮੈਂ ਤੈਨੂੰ ਕੀ ਦੱਸਾਂ, ਤੈਨੂੰ ਦੱਸ ਤੇ ਸਹੀ ਦੱਸਿਆ ਤੂੰ ਘੱਟ ਨਹੀਂ ਹੋਣੀ।
ਕਿਵੇਂ ਹੋਣਗੇ ਫਿਰ? ਸਹੀ ਦੱਸ ਦੇ। ਆ ਲੈ ਯਾਰ, ਮੈਂ ਤਾਂ ਉਹ ਆ ਫੜ, ਉਹ ਡਰ ਜਾਂਦਾ ਫੜ ਗੱਲ ਨਾ ਤਾਂ।
ਤੂੰ ਛੱਡਦਾ ਹੀ ਉੱਤੇ ਡਰ ਕੀ ਜਾਂਦਾ।
ਆ ਲੈ ਗਿਆਰਾਂ ਹਜ਼ਾਰ ਦੇ ਵੀ ਲਿਖਾਈ ਤੇਰੀ ਹੋ ਗਈ, ਜਾ ਬਸ।
ਨਹੀਂ ਬਾਈ, ਨਹੀਂ ਨਹੀਂ ਹੋਣੇ ਉਹ ਯਾਰ, ਫੇਰ ਉਹੀ ਗੱਲ ਯਾਰ।
ਬਸ ਸਹੀ ਹੈ ਯਾਰ, ਹੁਣ ਹੁਣ ਸਹੀ ਹੈ ਬਸ। ਮੈਂ ਪੁੱਛਿਆ ਨਹੀਂ, ਬੈਣ ਪੁੱਛੇ ਮੈਂ ਲਾਈ ਨਾ ਪੈਸੇ। ਸਹੀ ਹੈ, ਲਿਖਾਈ ਤੇਰੀ ਹੋ ਗਈ, ਗਿਆਰਾਂ ਦੇ ਹੋ ਗਏ ਬਸ।
ਲੈ ਲਿਖਾਈ ਮੇਰੀ ਹੋ ਗਈ।
ਉਹ ਆਪੋ ਆਪਣੀ ਸਹੀ ਯਾਰ,
ਨਹੀਂ, ਇੱਕ ਮਿੰਟ ਇੱਕ
ਚੱਲ ਆਪੋ ਆਪਣੀ ਹੋ ਗਈ ਯਾਰ, ਹੁਣ
ਆਪੋ ਆਪਣੀ
ਮਿੰਟ
ਹੁਣ ਆ
ਲਿਖਾਈ।
ਖੜ ਜਾ, ਖੜ ਜਾ, ਰਹਿ ਕਰ ਲਾ ਮੈਂ ਇੱਕ ਮਿੰਟ ਫੜ ਲਾ ਪੈਸੇ ਆ ਇਹਨਾਂ ਦਾ ਫੜ ਲਾ ਕੋਈ ਨਾ।
ਚੱਲ ਫੜੀ ਰੱਖ ਫਿਰ, ਚੱਲ ਪੁੱਛ।
ਲਓ ਵੀ ਗਿਆਰਾਂ ਹਜ਼ਾਰ ਦੇ ਕਹਿ ਰਹੇ, ਕਿੰਨੇ ਦੇ ਕਰਤੇ?
ਗਿਆਰਾਂ ਦੇ ਕਰ ਲਿਖਾਈ ਆਪੋ ਆਪ।
ਆਪੋ ਆਪਣੀ ਲਿਖਾਈ ਚ। ਲਓ ਵੀ ਆ ਗਿਆਰਾਂ ਹਜ਼ਾਰ ਦਾ ਜੋੜਾ ਹੋ ਗਿਆ, ਆਪੋ ਆਪਣੀ ਲਿਖਾਈ ਆ। ਸ਼ੇਰਾ ਰੰਗ ਆ, ਦੋਵੇਂ ਬੱਕਰੇ ਆ।
ਬਸ ਗਿਆਰਾਂ ਹਜ਼ਾਰ ਦੇ ਲਿਖਾਈ ਆਪੋ।
ਕੀ ਕੀ ਕੀਤਾ ਕੀ ਹੈ ਫਿਰ? ਨਹੀਂ ਹੋਣੇ ਲਿਖਾ ਲਿਖਾਈ ਕੋਈ ਨਹੀਂ ਮੈਂ ਕਰਾਉਣੀ, ਫੇਰ ਨਹੀਂ ਹੋਣੇ।
ਚੱਲ ਕਰਾ ਦਾਂਗੇ ਲਿਖਾਈ ਯਾਰ, ਜਾ ਫੜ।
ਚੱਕ ਲੈ ਵੀ ਗਿਣਦੇ ਪੈਸੇ ਹੁਣ ਬਾਈ ਨੂੰ।
ਆ ਪੈਸੇ ਆ ਜਾਂਦੇ, ਲੈ ਆਉਂਦਾ।
ਚੱਲ ਕੋਈ ਨਹੀਂ, ਠੀਕ ਆ ਜੀ। ਲਓ ਵੀ ਬਾਈ ਲਾਂਭ ਵਾਲੀ ਵਾਲੇ ਨੇ ਲਿਖਾਈ ਕਰਾਉਣੀ ਆ ਤੇ ਆਹ ਦੋਵੇਂ ਬੱਕਰੇ ਲਏ ਤੇ ਆ ਬਾਈ ਨੇ।
ਚਲ ਆਇਓ, ਲਿਖਾਈ ਕਰਾ ਲਓ ਪਹਿਲਾਂ ਗੱਲ।
ਚਲੋ ਬਾਈ ਲਿਖਾਈ ਕਰਾਓ।
ਲੈ ਬੱਚੇ ਆ ਦੋ।
ਚੰਗੇ ਆ ਵਜਨ ਵਾਲੇ ਬੱਚੇ।
ਖੜਾ ਜਾ ਆ ਯਾਰ, ਲਿਆ ਸਾਈ ਫੜਾ ਫਿਰ ਕਰੀਏ ਆਪਾਂ।
ਲਓ ਵੀ ਬਾਈ ਕਲਚਰ ਪਾਉ ਕੁੱਤਾ ਲੈ ਕੇ ਆਇਆ ਬਰਗਾੜੀ ਮੰਡੀ ਦੇ। ਬਾਈ ਕੀ ਮੁੱਲ ਆ ਇਹਦਾ?
ਐਂ ਤਾਂ ਕੱਢੋ ਸਾਈ।
ਸੱਤ ਹਜ਼ਾਰ ਰੁਪਏ।
ਸੱਤ ਹਜ਼ਾਰ। ਕੀ ਲਾਇਆ ਗੁਰਪ੍ਰੀਤ?
ਹਜੇ ਤਾਂ ਜੀ ਵੇਖਦੇ ਲਾਉਣੇ ਹੁਣ, ਲਿਆਓ ਵੀ ਲਾਈਏ ਯਾਰ।
ਲਾ ਵੀ ਉਰੇ ਨੂੰ ਮੂੰਹ ਰੱਖ ਇਹਦਾ।
ਕੱਢੋ ਸਾਈ,
ਸੱਤ ਹਜ਼ਾਰ ਰੁਪਇਆ ਮੁੱਲ ਕੀਤਾ ਬਾਈ ਨੇ।
ਲਿਆ ਸਾਈ ਕੱਢ ਯਾਰ।
ਕੁੱਤਾ ਹੈ ਕਿ ਕੁੱਤੀ ਬਾਈ? ਕੁੱਤਾ ਹੈ, ਠੀਕ ਆ।
ਲੈ ਫੜਾ ਦੇ ਸੌ ਰੁਪਈਏ ਨੂੰ, ਕੋਈ ਨਹੀਂ ਜੇ ਕਹਿੰਦਾ ਤਾਂ ਪੈਸੇ ਤੇ ਕੋਈ ਗੱਲ ਨਹੀਂ।
ਆਹੋ ਆਪਾਂ ਲਾ ਦੇਣੇ, ਸਾਈ ਤਾਂ ਨਹੀਂ ਭੱਜਦੀ, ਜੇ ਪੁੱਗਦਾ ਹੋਇਆ ਤਾਂ ਲੈ ਲਈ।
ਲਿਆ ਲਿਆ, ਸਾਈ ਤਾਂ ਨਹੀਂ ਭੱਜਦੀ ਕਿਤੇ।
ਕਿੰਨੇ ਆਖਿਆ? ਪੱਚੀ ਸੌ।
ਹੂੰ
ਲੈ ਵੀ। ਕਿੰਨੇ ਦਾ ਦੇਣਾ? ਹਾਂ ਨਾ ਦੱਸ ਦੇ।
ਛੇ ਦਾ ਦੇ
ਤਿੰਨ ਹਜ਼ਾਰ ਦਾ ਹੋ ਗਿਆ, ਜਾ ਪੁੱਛਿਆ ਵੀ ਨਹੀਂ।
ਬਾ ਹੁਣ ਸਾਈਡ ਲਾ ਲੈ, ਹੁਣ
ਸਹੀ ਆ,
ਨਾ ਨਾ ਭਰਾਵਾ,
ਬਹੁਤ ਆ।
ਸਹੀ ਆ, ਛੱਡ ਦੇ ਹੁਣ।
ਉਹ ਪਮੇਰੀਅਨ ਦੀ ਕਤੂਰੀ ਨਹੀਂ ਦਿੰਦਾ ਕੋਈ।
ਕਿੰਨੇ ਕਹਤੇ?
ਤਿੰਨ ਹਜ਼ਾਰ ਰੁਪਏ ਦੀ ਮਾਮਾ ਦੱਸ।
ਤਿੰਨ ਕਹਤਾ।
ਤਿੰਨ ਕਹਿਦਾ ਯਾਰ, ਸਹੀ ਆ।
ਹੁਣ ਤਾਂ ਜਾਇਜ਼ ਆ।
ਚੱਲ ਹੁਣ ਗੋਰੀ ਫਿਰ ਮਾੜਾ ਦਾ ਹੁੰਦਾ ਮਾਨਦਾਨ, ਇੰਨੇ ਕੁਵਾਰ ਦੇ ਬੰਦੇ ਆ, ਬਹੁਤ ਆ, ਐ ਨਾ ਕਰ, ਬਹੁਤ ਆ, ਬਹੁਤ ਆ।
ਹੋਰ ਬੋਲ, ਸਹੀ ਦੱਸ ਫਿਰ, ਸਹੀ ਆ, ਸਹੀ ਆ। ਮੈਂ ਪੁੱਛਿਆ ਵੀ ਨਹੀਂ, ਭੈਣ ਪੁੱਛੇ ਪੰਜ ਸੌ
ਉਹ ਬੋਲੇ ਨਹੀਂ ਬੰਦੇ ਦੇ।
ਕੁੱਤੀ ਵੀ ਨਹੀਂ ਦਿੰਦਾ ਪਮੇਰੀਅਨ ਦੀ ਯਾਰ, ਚੀਜ਼ ਆ
ਉਹ ਕੋਈ ਨਹੀਂ ਫਿਰ ਰੱਖ,
ਸਹੀ ਆ,
ਯਾਰ ਬਈ ਯਾਰ।
ਐ ਨਾ ਕਰ।
ਸਹੀ ਆ ਦੀਦੀ। ਹਾਂ,
ਓਏ ਇਹਨੇ ਕਿਹੜਾ ਹਲ ਵਾਹੁਣਾ?
ਕਿੰਨੇ ਦਾ ਭਰਾਵਾ ਫਿਰ ਸਹੀ ਦੱਸ ਦੇ।
ਛੇ ਤੋਂ ਘੱਟ ਦੇਣਾ।
ਹਾਂ, ਬਹੁਤ ਆ,
ਕੰਬੀ ਜਾਂਦਾ ਭੈਣ ਦੇ ਨਾਲ, ਉਹਨੂੰ ਫੜਾ ਦੇ ਤੂੰ।
ਲੈ
ਸਹੀ ਗੱਲ ਆ, ਠੰਡ ਹੈਗੀ ਆ।
ਸਹੀ ਆ, ਹਾਂ ਦੱਸ ਫਿਰ
ਤੇਰਾ ਤਿੰਨ ਹਜ਼ਾਰ ਵੱਟੀ ਦਾ, ਤੂੰ ਕੀ ਭਾਲਦਾ ਹੋਰ?
ਕਿੰਨੇ ਦਾ ਫਿਰ? ਹਾਂ ਨਾ ਦੱਸ ਦੇ ਇੱਕ ਹੀ।
ਸਾਢੇ ਪੰਜ ਲੱਖ ਰੁਪਏ ਘੱਟ ਦੂੰਗਾ।
ਨਹੀਂ,
ਖਮਸ ਦਾ ਦਿੰਦਾ ਯਾਰ,
ਉਹ ਖਾਵੰਦਾ ਫਿਰ ਉਹ ਨਹੀਂ ਚੱਲਦੀ।
ਚੱਲਣਾ ਚਾਹੀਦਾ।
ਨਹੀਂ
ਉਹ ਮੈਂ ਕੁਆਲਿਟੀ ਆ ਬਈ ਯਾਰ।
ਨਹੀਂ ਕਲਚਰ ਪਾਉਣਾ ਜਿਹੜਾ ਮਹਿੰਗਾ ਹੁੰਦਾ।
ਚਲ ਆ ਲੈ ਯਾਰ, ਦੇ ਦੇ, ਸਹੀ ਆ, ਸਾਢੇ ਤਿੰਨ ਦਾ ਦੇ ਦੇ।
ਨਹੀਂ ਦਿੰਦਾ, ਸਾਢੇ ਦਿੰਦਾ
ਪੈਂਤੀ ਸੌ ਦਾ ਆਤਾ, ਫੜ
ਉਹ ਫੜਾ ਯਾਰ ਇਹਨੂੰ, ਫੜ ਤੂੰ, ਇਹਦਾ
ਨਾ ਫਿਰ, ਨਹੀਂ ਦਿੰਦਾ ਤਾਂ
ਲੈ, ਫੜ ਯਾਰ, ਫੜ।
ਡਰੀ ਜਾਊਗਾ। ਫੜਾ ਦੇ, ਬਹੁਤ ਆ।
ਨਹੀਂ ਉਹ ਭਰਾਵਾ,
ਉਹ ਫੜ ਲੈ, ਸਹੀ ਆ ਫਿਰ ਹੁਣ।
ਬਹੁਤ ਪੈਸੇ ਲਾਤੇ ਹੁਣ।
ਨਹੀਂ ਭਰਾਵਾ ਯਾਰ, ਚੀਜ਼ ਗੋਪੇ ਦਾ ਇਹਨੂੰ ਨਹੀਂ ਪਤਾ ਕੀ ਹੈ।
ਉਹ ਜਾ ਯਾਰ,
ਉਹ ਯਾਰ ਕੀ ਆ ਤਾਂ ਫਿਰ ਤੈਨੂੰ ਜਾਇਜ਼ ਮੈਂ ਬੈਣ ਪੁੱਛੇ ਹਜ਼ਾਰ ਪਾਤਾ ਮੈਂ ਤਾਂ।
ਉਹ ਤੇਰੀ ਮਸ਼ਹੂਰੀ ਹੋਣੀ ਆ ਹੁਣ, ਉਰੇ ਲਿਆ ਜੂ।
ਇੱਥੇ ਖੜ।
ਮਸ਼ਹੂਰੀ ਤੋਲ ਕੇ ਦੇ ਦੇ ਭੈਣ ਦਾ ਬੱਕਰਾ ਵੀ ਤੋਲ ਮਹਿੰਗੇ ਟਪਾਈ ਜਾਂਦਾ
ਹਾਂ
ਤੇ ਆਪਾਂ ਤਾਂ ਆਪ ਹੀ ਇਹਨਾਂ ਤੋਂ ਪੰਜਾਹ ਰੁਪਏ
ਕੰਮ ਤੂੰ ਤਾਂ।
ਸਹੀ ਆ, ਪੈਂਤੀ ਸੌ ਕਰਤਾ ਮੈਂ ਤਾਂ ਯਾਰ,
ਫੜ ਯਾਰ,
ਚੀਜ਼ ਆ ਯਾਰ
ਪੈਂਤੀ ਸੌ ਕਰ।
ਇਹਨਾਂ ਦੇਣ ਵਾਲਾ ਕੰਮ ਕਰ, ਬਹੁਤ ਪੈਸੇ ਲੱਗ ਗਏ ਤੈਨੂੰ।
ਸਹੀ ਹੈ, ਕੀ ਦੱਸ ਦੇ। ਆ ਛੱਡ, ਆ ਛੱਡ, ਆ ਛੱਡ ਦੇ, ਛੱਡ ਦੇ।
ਤੂੰ ਭਾਰਾ ਹੋਈ ਆ ਨਾ ਬਿਨਾਂ ਗੱਲ ਤੋਂ।
ਆ ਫੜੀ ਪ੍ਰਧਾਨ ਯਾਰ, ਆ ਲੈ ਫੜ, ਆ ਫੜ ਲੈ ਹੁਣ।
ਫੜ ਲਾ ਤੂੰ, ਨਿਬੜ ਗਿਆ ਕੰਮ।
ਚਾਰ ਹਜ਼ਾਰ ਦਾ ਹੋ ਗਿਆ
ਨਿਬੜ ਚਾਰ ਹਜ਼ਾਰ ਦਾ
ਬਾ ਹੁਣ ਪਾਸੇ ਹੋ ਜਾ,
ਬਸ, ਸਹੀ ਹੈ ਯਾਰ, ਸਹੀ ਆ, ਹੋ ਗਿਆ, ਹੋ ਗਿਆ
ਚੱਕ ਹੋ ਗਿਆ। ਓਏ ਬਚ ਕੇ ਬਚ ਕੇ
ਹੁਣ ਨਾ ਬੋਲੀ।
ਚਾਰ ਚਾਰ ਹਜ਼ਾਰ ਦਾ ਕਰਤਾ।
ਗਣਾਓ ਪੈਸੇ ਬਈ।
ਪੈਸੇ ਦਿਓ ਵੀ
ਠੀਕ ਆ ਬਈ।
ਉਹ ਟੋਕਰੀ ਨਹੀਂ ਦੇਣੀ ਗੋਪੀ।
ਚੱਕ ਲਓ ਉਹਨੂੰ ਵੀ ਨਾਲ।
ਕਿਹੜਾ ਪਿੰਡ ਆ ਬਾਈ ਆਪਣਾ ਜਿਨ੍ਹਾਂ ਨੇ ਖਰੀਦਿਆ?
ਉਹ ਵੀ ਚੱਕ ਲੋ।
ਬਰਗਾੜੀ ਆ। ਤੇ ਤੇ ਆਪਣਾ ਕਿਹੜਾ?
ਆਪਣੇ ਗਰੈਡੀ
ਇੱਕੇ ਪਿੰਡ ਦੇ ਸੀ। ਲੈ ਵੀ ਕਲਚਰ ਪਾਉ ਕੁੱਤਾ ਵੇਚਿਆ ਬਾਈ ਨੇ ਪੂਰੇ ਚਾਰ ਹਜ਼ਾਰ ਦਾ, ਬਿਲਕੁਲ ਜਾਇਜ਼ ਰੇਟ ਤੇ ਆ ਬਾਈ। ਇਹਦੇ ਨਾਲ ਦਸ ਦਸ ਹਜ਼ਾਰ ਰੁਪਿਆ ਮੰਗੀ ਜਾਂਦੇ, ਬਹੁਤ ਸਹੀ ਰੇਟ ਆ।
ਠੀਕ ਹੈ ਜੀ,
ਚਲੋ ਦਿਓ ਪੈਸੇ ਕਿ
ਚੱਲਦਾ ਗੂਗਲ ਪੇ ਤੇਰੇ ਕੋਲ?
ਚੱਲਦਾ ਚੱਲਦਾ।
ਚੱਲ ਬਈ ਗੂਗਲ ਪੇ ਕਰਦੇ ਆ ਬਾਈ ਪੈਸੇ। ਤੇ ਬਿਲਕੁਲ ਕੀ ਨਾਂ ਨੂੰ ਆ ਇਹਦਾ ਦੱਸ ਦੇ ਬਈ ਇਹਨਾਂ ਨੂੰ।
ਚੀਕੂ।
ਚੀਕੂ, ਰੰਗ ਵੀ ਚੀਕੂ ਵਰਗਾ ਹੀ ਆ।
ਚੀਕੂ ਵਰਗਾ ਹੀ ਹੈਗਾ, ਰੰਗ ਵੀ ਚੀਕੂ ਵਰਗਾ ਹੀ ਹੈ।
ਨਾਂ ਵੀ ਚੀਕੂ ਆ ਤੇ ਰੰਗ ਵੀ ਚੀਕੂ ਆ।
ਵਿਖਾ ਬਾਈ ਨੂੰ ਸਕੈਨਰ। ਤੇ ਇਸ ਮੰਡੀ ਤੇ ਬਾਈ ਕੁੱਤੇ ਵੀ ਵਿਕਣੇ ਆਉਂਦੇ ਤੇ ਮੁਰਗੇ ਵੀ, ਬੱਕਰੀਆਂ ਤੇ ਬੱਕਰੇ ਤਾਂ ਆਉਣੇ ਹੀ ਆਉਣੇ ਆ। ਤੇ ਆ ਵੀਰ ਆ ਜਿੰਨੇ ਖੜੇ ਆ ਇੱਥੇ ਪਹੁੰਚੇ ਆ ਅੱਜ ਦੀ ਮੰਡੀ ਤੇ।
ਚੱਕ ਹੋ ਗਏ ਹੋ ਗਏ ਬਾਈ।
ਠੀਕ ਆ ਜੀ, ਬਹੁਤ ਬਹੁਤ ਧੰਨਵਾਦ। ਅਗਲਾ ਸੌਦਾ ਵਿਖਾਉਣੇ ਆ ਇਸੇ ਤਰ੍ਹਾਂ ਦਾ।
ਆ ਸੌ ਫੜਾ ਦੇ ਇਹਨੂੰ।
ਇੱਥੇ ਦੇ।
ਜੈ ਜੈ ਨਾ ਜੈ ਜੈ ਬੋਲ ਜੋੜੀ ਦਾ ਬੋਲ।
ਆ ਦੋ ਬੱਕਰਿਆਂ ਦਾ ਸੌਦਾ ਹੈ, ਇੱਕ ਆ ਇੱਕ ਉਹ। ਕੀ ਮੰਗਿਆ ਗੁਰਪ੍ਰੀਤ?
ਹਾਂ ਜਿੰਨੇ
ਅਠਾਈ ਹਜ਼ਾਰ ਹੈ? ਨਹੀਂ ਬਾਈ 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 ਕਿੰਨੇ ਦੇ ਵੇਚਣੇ ਆ ਸਹੀ?
ਹਾਈ
ਦਸ ਬੋਲ ਜੇ ਤਾਂ ਪੁੱਗਦੀ ਨੇੜੇ ਲੱਗੀ ਗੱਲ ਤੈਨੂੰ। ਹਾਂ,
ਮੈਂ ਕਹਿੰਦਾ ਅੱਠ ਹਜ਼ਾਰ ਦਾ ਜੋੜਾ ਪਾ ਦੇ।
ਜੇ ਅੱਠ ਦਾ ਲੱਗਦਾ ਅੱਠ ਦਾ ਵੀ ਦੇ ਦਾਂਗੇ। ਤੇਰਾ ਦਿਲ ਮੰਨਦਾ, ਤੇਰੀ ਆਤਮਾ ਅੰਦਰੋਂ ਆਵਾਜ਼ ਦਿੰਦੀ ਹੈ ਵੀ ਅੱਠ ਹਜ਼ਾਰ, ਜੇ ਅੱਠ ਹਜ਼ਾਰ ਦਾ ਲੱਗਦਾ ਆਪਾਂ ਅੱਠ ਦਾ ਵੀ ਦੇ ਦਾਂਗੇ, ਅਸੀਂ ਵੀ ਨਹੀਂ ਗੱਲ ਕੋਈ।
ਤੂੰ ਦੱਸ ਵੀ, ਤੂੰ ਦੱਸ। ਨਹੀਂ ਆਤਮਾ ਤਾਂ ਮੇਰੀ ਬਾਅਦ ਚ ਮੰਨੂਗੀ ਜੇ ਜੈ ਜੈ ਤੂੰ ਮੰਗ ਵੀ ਆਪਾਂ ਜਾਇਜ਼ ਲਾਉਣੇ ਆ।
ਤੂੰ ਹਾਂ ਤੇ ਫਿਰ ਰੁਪਈਆ ਤਾਂ
ਐ ਨੂੰ ਯਾਰ
ਕਰ ਸਾਈ ਕਰ
ਰੁਪਈਏ 'ਚ ਹੀ ਚੱਲਣਾ।
ਪੁੱਛ ਲੈਣੀ।
ਤੂੰ ਵੇਖ
ਇੱਕ ਹੀ ਦੱਸ ਦੇ ਮਾਲ ਮੁੱਲ ਵੀ ਐ ਦੇ।
ਅਸੀਂ ਤਾਂ ਯਾਰ ਬਾਈ ਯਾਰ ਰੁਪਈਆ ਮੰਗਿਆ, ਹੁਣ ਤੂੰ ਦੱਸ ਕੀ
ਨਹੀਂ ਬਾਈ ਹਜ਼ਾਰ ਦਾ ਬਾਈ ਯਾਰ ਧੱਕਾ ਯਾਰ
ਬਾਈ ਦਾ ਬਾਹਲਾ ਬਾਈ ਯਾਰ।
ਹੋਰ ਦੱਸੋ, ਹੋਰ ਦੱਸੋ।
ਤੁਹਾਡਾ ਯਾਰ, ਬਾਈ ਹਜ਼ਾਰ ਦਾ ਕਿਹੜੇ ਹਿਸਾਬ ਨਾਲ ਵੀ ਨਹੀਂ ਬਣਦਾ ਗਾ। ਜਾਇਜ਼ ਦੱਸ ਵੀ ਐ ਵੇਚਣੇ ਵਾਲਾ ਮੁੱਲ ਦੱਸ, ਮੰਗਣ ਨੂੰ ਭਲਾ ਪੰਜਾਹ ਮੰਗ ਲਾ।
ਚੁਤਾਲੀ ਕਿਲੋ ਮੀਟ ਕਿਵੇਂ ਕਰੇਗਾ ਪੂਰਾ?
ਪੰਤਾਲੀ ਕਿਲੋ ਦਾ ਊਂ ਸਾਰੇ ਨਹੀਂ ਹੋਣੇ, ਜਿਉਂਦੇ ਨਹੀਂ ਹੋਣੇਗੇ। ਪੰਦਰਾਂ ਸੌ ਨੂੰ ਕਿਲੋ ਦਾ ਹਜੇ ਹੋਇਆ ਨੀ ਗਾ, ਜਦੋਂ ਹੋ ਗਿਆ ਉਦੋਂ ਲਾ ਲਿਆ ਕਰਾਂਗੇ।
ਆਪਣੇ ਦੇਸ਼ 'ਚ ਤਾਂ ਹੈ ਹੀ ਨਹੀਂ ਕਿਤੇ ਵੀ।
ਬੋਲ ਬੋਲ।
ਚੱਲ ਵੀਹ ਦੇ, ਵੀਹ ਵੀਹ ਦੇ ਦੇ ਹੋਰ।
ਇਹਦੇ ਉੱਤੇ ਹੀ ਕਰਨਾ ਲੈ ਅੱਠ ਹਜ਼ਾਰ ਦੇ ਦੇ, ਅੱਠ ਦੇ ਲੈ।
ਹਾਂ
ਜੇ ਅੱਠ ਦਾ ਲੱਗਦਾ ਤਾਂ ਲੈ ਲੈ।
ਕਹਿੰਦਾ ਹੈ ਹੈ ਹੈ, ਤੂੰ ਤਾਂ ਹੱਸ ਪਿਆ ਹੁਣ, ਮੈਂ ਵੀ ਨਹੀਂ ਹੱਸਿਆ।
ਤੇ ਹੱਸਣਾ ਹੀ ਆਈ ਜਦੋਂ ਤੂੰ ਤੂੰ ਅੱਠ ਦਾ ਕਹਿਦਾ ਤੂੰ ਤਾਂ ਹੈ ਵੀ ਉਹ
ਹੁਣ ਅਗਲਾ ਆਖੂਗਾ, ਮੈਂ ਜੇ ਅਗਲੇ ਨੂੰ ਪਹਿਲਾਂ ਹੀ ਕਹਿ ਦੂੰਗਾ ਲੈ ਹੋ ਗਏ ਅਠਾਰਾਂ ਦੇ, ਫਿਰ ਅਗਲਾ ਕਿਵੇਂ ਮੰਨੂਗਾ?
ਹਾਂ
ਬਈ ਤੂੰ ਤਾਂ ਢੇਡਾ ਕਰਦਾ, ਢੇਡਾ ਕਰਦਾ।
ਹੈਂ, ਝੇਡਾ ਨਹੀਂ ਕਰਦਾ ਮੈਂ ਤਾਂ, ਅਗਲੇ ਮਾਲ ਮੁੱਲ ਲਾਉਣਾਗਾ। ਲੈ ਫਿਰ ਸਾਢੇ ਅੱਠ ਦੇ ਦੇ ਦੇ। ਕਿੰਨੇ ਦੇ ਵੇਚਣੇ ਫਿਰ ਸਹੀ?
ਜੇ ਤਾਂ ਸਹੁੰ ਖਾ ਕੇ ਆਏ ਘਰੋਂ ਫਿਰ
ਹਾਂ, ਇੱਕੋ ਹੀ ਦੱਸ ਦੇ,
ਨਹੀਂ ਇੱਕੋ ਹੀ ਦੱਸ ਦੇ ਵੀ ਐ ਵੇਚਣੇ ਆ।
ਹਾਂ ਵੀ ਇੰਨੇ ਕੁ ਦੇ ਛੱਡੂਗਾ।
ਨੌ ਦੇ ਦੇ ਯਾਰ, ਨਵੇੜ ਕੰਮ।
ਦਸ ਦਸ ਫਿਰ ਦਸ ਦੇ ਨੇੜੇ ਦੱਸ ਦੇ, ਤੂੰ ਹੀ ਦੱਸ ਦੇ ਨਾ ਨੇੜੇ ਵੀ ਐ ਵੇਚਣੇ ਆ।
ਇੱਕ ਇਹ ਇੱਕ ਇਹ।
ਨਹੀਂ ਪੰਜ ਸੌ ਹਜ਼ਾਰ ਹੁਣ ਤੈਨੂੰ ਹਜ਼ਾਰ ਤਾਂ ਪਾਤਾ ਵੱਧ ਕਰਤਾ ਸੀ, ਨੌ ਹਜ਼ਾਰ ਕਹਿਦਾ।
ਆਹ ਲਾਲ ਰੰਗ ਦਾ ਤੇ ਆਹ ਕਾਲੇ ਰੰਗ ਦਾ।
ਬੋਲ ਬੋਲ ਤੂੰ ਦੱਸ ਯਾਰ।
ਪੰਜ ਸੌ ਮੈਂ ਪਾਸੇ ਖੜੇ ਨੇ ਪਾਤਾ,
ਇੱਕ ਹੀ ਦੱਸ ਦੇ ਵੀ ਐ ਵੇਚਣੇ ਆ,
ਹਾਂ
ਐਂ ਦਾ ਅੜੀ ਕਰਿਆ ਤਾਂ ਸੌਦਾ ਹੋਣਾ ਹੀ ਨਹੀਂ।
ਵੇਚਣਾ ਅੜੀ ਕਰਨ ਦਾ ਕੋਈ ਫਾਇਦਾ ਨਹੀਂ।
ਨਹੀਂ ਅੜੀ ਤਾਂ ਕਾਹਦੀ, ਪਰ ਉਹ ਤਾਂ ਅਗਲੇ ਨੇ ਪੁੱਗਿਆ ਨਾ
ਹਾਂ ਬੋਲ ਬੋਲ ਫਿਰ। ਹਾਂ ਦੱਸ ਫਿਰ।
ਸਤਿ ਸ੍ਰੀ ਅਕਾਲ ਜੀ ਦੀਪਾ ਜੀ, ਮਹਾਰਾਜ ਜੀ ਮਹਾਰਾਜ।
ਪੁੱਗਿਆ ਤੂੰ ਪੁੱਗੇ ਲਾ ਦਿਆਂਗੇ ਅਸੀਂ, ਤੂੰ ਪੁੱਗੇ ਇੰਨੇ ਦੇ ਆ ਲੱਗਣਗੇ।
ਵਧੀਆ ਜੀ ਵਧੀਆ। ਹੋਰ ਲਾ ਵੀ ਸਾਡਾ ਮਿੱਤਰ ਆ ਗਿਆ ਦੀਪਾ ਗੁਰੂ ਸਰ ਵਾਲਾ।
ਦੱਸ ਦੇ।
ਵੇਚਣ ਵਾਲਾ ਮੁੱਲ ਦੱਸ ਦੇ ਯਾਰ, ਪੰਦਰਾਂ ਵੀਹ ਛੱਡ ਦੇ, ਬਾਈ ਬੂਈ ਦੀ ਝਾਕ ਛੱਡ
ਤੇ
ਹੋਰ ਸ਼ਰਮਾ
ਦੇ। ਇੱਕ ਦੱਸ ਦੇ, ਜਾਂ ਤਾਂ ਤੂੰ ਦੱਸ ਦੇ ਜਾਂ ਬਾਈ ਦੱਸ ਦੇ।
ਉਹ ਤਾਂ ਇੱਕੋ ਹੀ ਗੱਲ ਆ, ਉਹ
ਬਸ ਤੂੰ ਦੱਸ ਦੇ ਯਾਰ ਵੀ ਇੰਨੇ ਬੱਕਰੇ ਉਹ ਉਹਦੇ ਨਾਲ
ਐ ਨੂੰ ਇਹ ਨੇੜੇ ਕਰਕੇ ਬਾਈ ਬੱਕਰੀਆਂ ਦੀ ਮੰਡੀ ਤੇ ਆ, ਨਹੀਂ ਤੇ ਘੋੜੀਆਂ ਘਾੜੀਆਂ ਦੀ ਤੇ ਜਾਂਦਾ ਹੁੰਦਾ ਇਹ।
ਬੋਲ ਬੋਲ।
ਘਰ ਦੀ ਮੰਡੀ ਆ ਬਾਈ ਇਹ ਤਾਂ।
ਉਹਨੇ ਦੋਨੇ ਹੀ ਲੈਣੇ ਆ।
ਉਹਨੇ ਓਏ ਵੇਚਣ ਵਾਲੀ ਇਹ ਤਾਂ ਨਾਲ ਹੈ ਇਹਦੇ। ਇੱਧਰ ਸਰਜੀਤ ਨੂੰ ਪਾਉਣਾ।
ਤੇ ਫਿਰ ਕਿੰਨੇ ਪੈਸੇ ਉਹਨਾਂ ਲਾਏ?
ਅਸੀਂ ਤਾਂ ਅੱਠ ਲਾਏ, ਮੈਂ ਨੌ ਦੇ ਕਰਤੇ।
ਤੇ ਫਿਰ ਦਸ ਫਿਰ ਕਿੰਨੇ ਦੇ ਆ ਨਾ ਫਿਰ?
ਨੌ ਦੇ ਫੜਾ ਸਾਈ ਫਿਰ।
ਆਹ ਨੌ ਦੇ ਕਰਤੇ ਕਰਦੇ ਆ ਬਾਈ, ਨੌ ਦੇ ਯਾਰ।
ਇੰਨਾ ਨਾ ਥੋੜਾ ਫਰਕ ਹੁੰਦਾ।
ਨਹੀਂ, ਅਠਾਰਾਂ ਦੇ
ਉਹ ਮ- ਨਹੀਂ।
ਇੰਨਾ ਨਾ ਥੋੜਾ।
ਆ ਫੜ ਯਾਰ, ਮੈਂ ਉਹਨੂੰ ਪੁੱਛਿਆ, ਫੜ ਤਾਂ ਲੈ। ਸਾਢੇ ਨੌ ਦੇ ਹੋ ਗਏ, ਜਾ ਖੋਲ। ਸਹੀ ਆ ਫਿਰ, ਮੰਨੀ ਦੀ ਹੁੰਦੀ ਆ ਫਿਰ।
ਬਾਈ ਯਾਰ ਉਹਨੇ ਵੇਚਣਾ ਇੰਨਾ ਇੰਨਾ ਕਰਕੇ, ਪਾਈਆ ਪਾਈਆ ਕਰਕੇ।
ਪਾਈਆ ਪਾਈਆ ਕਰਕੇ ਇਸ ਤਰ੍ਹਾਂ ਕਿੰਨਾ
ਹੁਣ ਤਾਂ ਇੱਕ ਇੱਕ- ਹੁਣ ਤਾਂ ਐ ਆ, ਇੱਕ ਸੱਟ ਰਹਿ ਗਈ, ਜਿਹਦਾ ਵੇਚ ਦੇਗਾ ਤਾਂ ਵਾ ਠੀਕ ਆ, ਤੇ ਨਹੀਂ ਵੇਚ।
ਔਰ ਹੱਥ ਦਾ ਕੱਢ ਲੈ ਬਾਹਰ, ਹੱਥ ਦਾ ਕੱਢ ਲੈ।
ਬਸ ਹੋ ਗਿਆ ਹੁਣ।
ਜਾਂ ਰੱਖ ਲਾ, ਰੱਖ।
ਬਸ ਸਹੀ ਆ।
ਕਿੰਨੇ ਦਾ ਕਰਤਾ?
ਦਸ ਹਜ਼ਾਰ ਦੇ ਕਰ।
ਠੀਕ ਆ ਬਾਈ, ਦਸ ਹਜ਼ਾਰ ਦੀ ਜੋੜੀ ਆ ਹੋ ਗਈ, ਦੋ ਬੱਕਰੇ ਆ, ਇੱਕ ਆ ਕਾਲੇ ਰੰਗ ਦਾ, ਇੱਕ ਆ।
ਕਰਾ ਦਾਂਗੇ ਜਾ।
ਚੱਕ ਆ, ਚੱਕ ਖੋਲ।
ਬਲਖਾਈ ਕਰਾ ਦਾਂਗੇ, ਉਹ ਲਿਖਾਈ ਚਾ।
ਗੋਪੀ, ਕਿਹਦਾ ਬੱਕਰਾ ਬਾਈ ਇਹ?
ਇਹ ਆ ਕਾਲਾ ਝੱਖੜਾ, ਇੱਧਰ ਆ ਜਾ ਯਾਰ ਮੂਰੇ।
ਅੱਛਾ, ਕਾਲੇ ਦਾ
ਕਾਲਾ ਮੂੰਹ ਦਾ ਵਿਖਾ ਮਾੜਾ ਇੱਧਰ।
ਆਹੋ, ਕਾਲਾ
ਝੱਖੜਾ ਝੱਖੜਾ ਦਾ ਮੰਡੀ
ਸਾਰਾ ਹੀ ਵੇਖ ਲਓ।
ਮੂਰੇ ਨੂੰ ਰੱਖੀ।
ਮੰਡੀ ਓਨਰ ਆ ਗਿਆ ਵੀ ਝੱਖੜ ਵਾਲੇ ਦਾ।
ਬੋਲੋ ਜੀ।
ਇਹਦਾ ਸੱਤ ਹਜ਼ਾਰ ਰੁਪਇਆ।
ਹਾਂ, ਛੇ ਹਜ਼ਾਰ ਮੰਗਾ।
ਚੱਲ ਕੋਈ ਨਹੀਂ, ਉਹ ਕੋਈ ਨਾ।
ਉਹ ਡਰਦੇ ਨੇ, ਸੱਤ ਹਜ਼ਾਰ ਮੰਗਿਆ ਵੀ ਘਟਾ ਨਾ ਲੈਣ ਕਿਤੇ।
ਗੱਲ ਉੱਥੇ ਹੀ ਆ ਜਾਣੀ।
ਕਰਤਾ ਕਹਦਾ ਆਪਾਂ ਨੂੰ।
ਇਹ ਘਟਾ ਨਾ ਲੈਣ ਕਿਤੇ।
ਕਿੰਨੇ ਦਾ ਦੇਣਾ ਬੋਲ?
ਤੂੰ ਦੱਸ ਦੇ, ਮੈਂ ਤੈਨੂੰ ਦੱਸਤਾ ਸੱਤ
ਚਾਰ ਹਜ਼ਾਰ ਦਾ। ਕਿੰਨੇ ਦਾ? ਹਾਂ ਨਾ ਦੱਸ।
ਪੈਂਹਠ ਸੌ ਦਾ ਕਰ।
ਸਾਈ ਫੜ ਯਾਰ।
ਬਾ ਫੜੀ ਗਈ, ਫੜੀ ਗਈ।
ਫੜ ਲੈ।
ਖਮਸ ਦਾ ਹੋ ਗਿਆ।
ਪੰਤਾਲੀ ਸੌ ਦਾ।
ਨਾ ਨਾ ਨਾ
ਉਹ ਸਹੀ ਆ ਹੁਣ ਯਾਰ, ਛੇ ਕਿਲੋ ਮੇਮਣਾ ਮੰਨੀ ਦੀ ਹੁੰਦੀ ਆ।
ਨਹੀਂ, ਮੈਂ ਕਿਹਾ ਯਾਰ, ਸਾਹਿਬ ਮੈਂ ਕਿੱਥੋਂ ਪਾਉਂਦਾ ਇਹਨੇ ਪੈਸੇ
ਲੈ,
ਇਹ ਆਏ ਵਾਰੀ ਪੈਸੇ ਪਾਉਂਦਾ, ਅੱਗੇ ਵੀ ਪੈਸੇ ਪਾਉਂਦਾ ਸੀਗਾ।
ਸਹੀ ਆ, ਦੇ ਦੇ ਸਹੀ ਆ।
ਉਹ ਦੇ ਦੇ, ਉਹਨੇ ਵੀ ਕੋਈ ਦੋ ਰੁਪਏ ਕਮਾਉਣੇ ਆ।
ਚਲ ਆਈ ਦੇ ਦੇ, ਮਾਰ ਤੂੰ ਹੱਥ। ਚਲੇ ਦਾ ਦਾ ਥੋੜੇ ਦਾ ਵੀ ਨਾ ਸੱਤ ਮੰਗ ਲਈ।
ਤੇ ਮੈਂ ਤੈਨੂੰ ਹਜ਼ਾਰ ਰੁਪਈਆ ਦੇ ਦਿਆਂ।
ਹਜ਼ਾਰ ਤਾਂ ਦੇ ਦੇ।
ਲੈ ਬਾਈ, ਮਾੜੇ ਮਾੜੇ ਖੁੱਲੇ ਹੋ ਜਾ, ਪਿੱਛੇ ਨੂੰ ਹੋ ਜਾ ਮਾੜੇ ਮਾੜੇ।
ਮੰਗ ਮੰਗ ਮੰਗ, ਇਹਦਾ ਮੰਗ ਕੀ ਮੰਗਦਾ?
ਲੈ ਵੀ ਪਰਲੇ ਬੱਕਰੇ ਦਾ ਚੱਲ ਪਿਆ ਕੰਮ।
ਕਿੰਨਾ?
ਕੀ ਮੰਗਿਆ? ਅੱਠ?
ਦਸ।
ਤੂੰ ਰੋ ਭਲਾ ਜੇ।
ਤੇਰਾ ਭਲਾ ਹੋਵੇ ਤੇਰਾ ਕਾਲਿਆ।
ਦੱਸ ਦੇ ਆਈ, ਕੋਈ ਨਹੀਂ।
ਖਮਸ ਲਾ ਖਮਸ।
ਨਾ ਨਾ ਨਾ।
ਕਿੰਨੇ ਦਾ ਫਿਰ? ਇੱਧਰ ਆ ਜਾ ਉਰਾਂ।
ਇੱਧਰ ਕਿਹਨੂੰ ਦੱਸਤਾ ਮੈਂ, ਦੋ ਚਾਰ ਸੌ ਘੱਟ ਦੇ ਦੇ।
ਦੋ ਚਾਰ ਸੌ ਦਾ ਮੈਂ ਪਾ ਦੂੰ। ਉਰਾਂ ਲਿਆ, ਹੱਥ ਦਾ ਕਰ ਲੈ ਤੇ ਡਰੀ ਜਾਂਦਾ ਨੋਟ ਤੂੰ ਹੀ, ਕਿੱਦਣ ਦੀ ਨਹੀਂ ਭਰਦਾ ਇਹ। ਪਚਵੰਜਾ ਸੌ ਦਾ ਹੋ ਗਿਆ।
ਨਹੀਂ ਨਹੀਂ, ਰਹਿਣ ਦੇ, ਰਹਿਣ ਦੇ।
ਉਹ ਸਹੀ ਆ ਯਾਰ, ਕਿਸੇ ਸਾਵੇਂ ਕਰ ਲਈਦੀ ਹੁੰਦੇ ਆ।
ਐਵੇਂ ਸਾਵੇਂ ਕਰ ਲਈ ਯਾਰ।
ਆ ਜਾ ਹੁਣ, ਕਿੱਧਰ ਭੱਜਦਾ? ਦੋ ਮਿੰਟ ਰੁਕ ਤਾਂ ਜਾ।
ਦੇਣਾ ਨਹੀਂ ਤੂੰ ਘੱਟ ਯਾਰ।
ਕਿੱਦੋਂ ਘੱਟ ਨਹੀਂ ਦੇਣਾ?
ਇਹ ਘੱਟ ਦੇਣਾ ਨਹੀਂ, ਬਾਰਾਂ ਵਾਲਾ ਨਿਕਲਿਆ ਬਸ।
ਲੈ ਵੀ।
ਐਨ ਮੂੰਹ ਕਰ ਲਓ। ਕਿਹੜੇ ਪਿੰਡੋਂ ਆਏ ਬਾਈ ਜੀ?
ਛੋਟੀ ਪੰਜ
ਛੋਟੀ ਪੰਜ ਗਰਾਈ। ਕਿੰਨੇ ਕੁ ਨਾਗ ਲਿਆਂਦੇ ਜੀ?
ਆ ਸਾਰੇ ਇਹਨਾਂ ਦੇ
ਨਾਗ ਲਿਆਂਦੇ ਆ, ਹੈਗੇ ਛੇ ਸੱਤ।
ਛੇ ਸੱਤ ਨਾਗ ਆ। ਤੇ ਉਹ ਕਾਲੇ ਬੱਕਰੇ ਦਾ ਬੂਰ ਕਿੰਨੇ ਦਾ ਸੌਦਾ? ਕੀ ਮੰਗਿਆ ਬਾਈ ਨੇ?
ਇਹਦਾ ਨੌ ਹਜ਼ਾਰ।
ਨੌ ਮੰਗਦੇ ਜੀ।
ਠੀਕ ਹੈ, ਤੇ ਕੀ ਲਾਇਆ ਗੋਪੀ?
ਘੋਲੇ ਦਾ ਲਾ ਦਿੰਦੇ ਆ।
ਲਾ ਫਿਰ।
ਆ ਲਓ ਜੀ, ਪੰਜ ਹਜ਼ਾਰ। ਕਿੰਨੇ ਦਾ ਹੋਊਗਾ? ਹਾਂ ਨਾ।
ਸਾਢੇ ਸੱਤ ਦਾ।
ਨਹੀਂ, ਜਾਇਜ਼ ਦੱਸ।
ਨਹੀਂ, ਜਾਇਜ਼ ਤੈਨੂੰ ਦੱਸ।
ਚੱਲ ਲਿਖਾਈ ਕਰਾ ਦਾਂਗੇ। ਲਿਖਾਈ ਅਸੀਂ ਕਰਾ ਦੇ ਪੰਜ। ਕਿੰਨੇ ਦਾ ਹੋਊਗਾ? ਇੱਕ ਹੀ ਦਾ।
ਸੱਤ ਤੋਂ ਘੱਟ।
ਚੱਲ।
ਸੱਤ ਤਾਂ ਜ਼ਿਆਦੇ ਆ ਯਾਰ।
ਪਚਵੰਜਾ ਸੌ ਦਾ ਹੋ ਗਿਆ ਯਾਰ।
ਨਹੀਂ।
ਸਹੀ ਆ।
ਉਹ ਨਹੀਂ।
ਉਹ ਸਹੀ ਆ, ਮੰਨੀ ਦੀ ਨਹੀਂ, ਮੈਂ ਮੰਨੀ ਦੀ ਨਹੀਂ।
ਨਹੀਂ, ਮਾਲ ਮੂਲ ਲਾ ਦਾਂ ਠੀਕ ਆ। ਉਹ ਤਾਂ ਠੀਕ ਆ, ਉਹ ਤਾਂ ਤੈਨੂੰ ਦੱਸਤੀ।
ਇੱਕ ਹੀ ਦੱਸ ਦੇ। ਨਹੀਂ, ਸੌ ਦੋ ਸੌ ਨਹੀਂ, ਇੱਕ ਹੀ ਦੱਸ ਦੇ।
ਨਹੀਂ, ਇੰਨਾ ਕੀ।
ਸਹੀ ਆ।
ਨਹੀਂ।
ਚੱਲ ਆ ਲਾ ਯਾਰ, ਦੋ ਸੌ ਘੱਟ ਛੇ ਦਾ ਹੋ ਗਿਆ। ਬਸ ਸਹੀ ਉਹ ਮੰਨ ਲਈ।
ਨਹੀਂ ਯਾਰ।
ਉਹ ਲਿਖਾ ਦੇ, ਸਹੀ ਆ।
ਸਹੀ ਆ।
ਜਾਂ ਪੂਰੇ ਦਾ ਹੋ ਕਰਨਾ ਤਾਂ।
ਚੱਲ ਹੋ ਗਿਆ ਯਾਰ।
ਹੋ ਗਿਆ।
ਚੱਕ ਬਈ, ਲਾ ਵੀ ਸੌਦਾ ਬਾਈ ਨੇ ਆਉਣ ਸਾਰ ਹੀ ਪੰਜਾਂ ਮਿੰਟਾਂ 'ਚ ਬਾਈ ਨੇ ਸੌਦਾ ਕਰਤਾ, ਆਪੋ ਆਪਣੀ ਲਿਖਾਈ ਆ।
ਹੋ ਗਿਆ ਜੀ।
ਕਿੰਨੇ ਪੂਰੇ ਛੀ ਦਾ ਕਰਤਾ?
ਪੂਰੇ ਛੇ ਹਜ਼ਾਰ ਦਾ ਹੀ ਲਿਖਾਈ।
ਲਓ ਵੀ ਬੱਕਰਾ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ ਨੇੜੇ ਹੋ ਕੇ।
ਖੋਲੋ ਬਈ।
ਬੂਰ ਕਰਨਾ ਬੱਕਰਾ ਆਹ ਜਿਹੜਾ ਖੜਾ, ਤੇ ਗੋਪੀ ਨੇ ਸੌਦਾ ਕਰਾਤਾ ਬਰਗਾੜੀ ਵਾਲੇ ਨੇ। ਕਿਹੜਾ ਪਿੰਡ ਆ ਬਾਈ ਦੱਸਿਆ?
ਛੋਟੀ।
ਛੋਟੀ ਪੰਜ ਗਲੀ। ਲਿਆਓ ਵੀ ਪੈਸੇ ਗਣਾਓ।
ਆਓ ਜੀ ਪੈਸੇ।
ਪੈਸੇ ਗਿਣਾ ਲਓ ਜੀ।
ਲੈ ਵੀ ਗਣਾ ਦੇ ਬਾਈ ਨੂੰ।
ਠੀਕ ਹੈ ਜੀ, ਬਾ ਕਰਾ ਲਓ ਜੀ ਲਿਖਾਈ।
ਲਿਖਾਈ ਕਰਾ ਲਓ ਬਾਈ ਆਪੋ ਆਪਣੀ।
ਉਹ ਸੰਧੂ।